ਲੰਘੇ ਦਿਨੀਂ rahulgandhi ਦਾ ਇੱਕ ਬਿਆਨ ਸਰਕੂਲੇਟ ਹੋ ਰਿਹਾ ਸੀ। ਉਸ ਬਿਆਨ ਦੇ ਵਿੱਚ ਖਾਸ ਕਰਕੇ ਸਿੱਖਾਂ ਨੂੰ ਲੈ ਕੇ ਕੁਝ ਗੱਲਾਂ rahulgandhi ਵਿਦੇਸ਼ੀ ਧਰਤੀ ਦੇ ਉੱਤੇ ਕਰਦੇ ਨਜ਼ਰ ਆ ਰਹੇ ਸੀ। ਕਿਹਾ ਜਾ ਰਿਹਾ ਸੀ ਕਿ ਪੰਜਾਬ ਜਾਂ ਭਾਰਤ ਦੇ ਅੰਦਰ ਜੋ ਹਾਲਾਤ ਬਣੇ ਹੋਏ ਨੇ, ਸਿੱਖਾਂ ਨੂੰ ਪੱਗ ਬੰਨਣ ਤੇ ਕੜਾ ਪਾਉਣ ਦੇ ਵਿੱਚ ਖਤਰਾ ਹੈ। ਹਾਲਾਂਕਿ ਬੀਜੇਪੀ ਦੇ ਨਾਲ ਤਾਲੁਕ ਰੱਖਣ ਵਾਲੇ ਜਿਹੜੇ ਸਿੱਖ ਲੀਡਰ ਨੇ, ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਕੀਤਾ, ਪਰ ਦੂਜੇ ਪਾਸੇ bibijagirkaur ਜਿਹੜੇ ਨੇ ਉਹ rahulgandhi ਦੇ ਹੱਕ ਦੇ ਵਿੱਚ ਜਾਂ ਕਹਿ ਦਈਏ ਸਮਰਥਨ ਦੇ ਵਿੱਚ ਇਸ ਗੱਲ ਉੱਤੇ ਆਉਂਦੇ ਨਜ਼ਰ ਆ ਰਹੇ ਨੇ। ਪਰ ਹਾਂ, bibijagirkaur ਨੇ rahulgandhi ਨੂੰ ਉਹ ਵੇਲਾ ਵੀ ਯਾਦ ਕਰਾਇਆ, 1984 ਦਾ ਵੇਲਾ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਹੁੰਦਾ ਹੈ, ਉਹ ਵੇਲਾ ਵੀ ਯਾਦ ਕਰਾਇਆ ਔਰ ਨਸੀਹਤ ਵੀ rahulgandhi ਨੂੰ bibijagirkaur ਕਰਦੇ ਨਜ਼ਰ ਆਏ ਨੇ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਦੇਸ਼ ਦੇ ਵਿੱਚ ਕਿ ਸਿੱਖ ਜਿਹੜੇ ਆ ਇੰਡੀਆ ਦੇ ਵਿੱਚ ਸੁਰੱਖਿਅਤ ਨਹੀਂ ਹੈਗੇ, ਕੀ ਕਹੋਗੇ?
ਦੇਖੋ ਜੀ, ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ ਜਿਹੜੀ ਹੈ ਉਹਨਾਂ ਦੇ ਮੂੰਹ ਚੋਂ ਨਿਕਲੀ ਹੈ ਕਿ ਅੱਜ ਇੰਡੀਆ ਵਿੱਚ, ਪੰਜਾਬ 'ਚ ਕੋਈ ਵੀ ਮਿਨੋਰਟੀ ਜਿਹੜੀ ਹੈ ਉਹਦੀ ਕੋਈ ਸੁਰੱਖਿਆ ਨਹੀਂ, ਔਰ ਖਾਸ ਕਰਕੇ ਸਿੱਖਾਂ ਦੀ ਤੇ ਪੱਗ ਵੇਖ ਕੇ ਲੋਕਾਂ ਨੂੰ ਅੱਗ ਲੱਗ ਜਾਂਦੀ ਹੈ, ਇਹਨਾਂ ਸਰਕਾਰਾਂ ਨੂੰ, ਇਹਨਾਂ ਏਜੰਸੀਆਂ ਨੂੰ। ਤੇ ਜਿਹੜਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਅੱਜ ਪੰਜਾਬ ਇੱਥੇ ਦਿੱਲੀ ਤੱਕ ਸਾਡਾ ਰਾਜ ਹੋਣਾ ਸੀ ਪਾਕਿਸਤਾਨ ਵਾਲਿਆਂ ਦਾ, ਜੇ ਕਿਤੇ ਇਹ ਸਿੱਖ ਨਾ ਹੁੰਦੇ, ਜੇ ਪੰਜਾਬੀ ਨਾ ਹੁੰਦੇ, ਜੇ ਦਸਤਾਰਾਂ ਵਾਲੇ ਨਾ ਹੁੰਦੇ। ਪਰ ਅੱਜ ਕਿਤੇ ਕੜੇ ਬੰਦ, ਕਿਤੇ ਆਹ ਬੰਦ, ਇਹ ਸਾਰਾ ਕੁਝ ਕਿਉਂ ਹੈ? ਇਹ ਸਾਰਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਸਿੱਖਾਂ ਦੀ ਨਸਲਕੁਸ਼ੀ ਸ਼ੁਰੂ ਕੀਤੀ ਗਈ, ਜਦੋਂ ਦਿੱਲੀ ਦੀਆਂ ਗਲੀਆਂ ਵਿੱਚ ਜਿਹੜਾ ਪੰਜਾਬੀ ਵੇਖਿਆ, ਜਿਹੜਾ ਸਿੱਖ ਵੇਖਿਆ, ਉਹਨੂੰ ਖਤਮ ਕਰ ਦਿੱਤਾ ਗਿਆ। ਇਹ ਨਸਲਕੁਸ਼ੀ ਜਿਹੜੀ ਸੀ ਇਹ ਉੱਥੋਂ ਹੀ ਸ਼ੁਰੂ ਹੋਈ ਹੈ। ਮੈਂ ਸਮਝਦੀ ਹਾਂ ਕਿ ਇਹ ਵਿਰੋਧੀ ਧਿਰ 'ਚ ਬੈਠੇ ਨੇ rahulgandhi, ਉੱਥੇ ਆਵਾਜ਼ ਪੈਦਾ ਕਰਨ ਕਿ ਆਓ ਸਾਰੀ ਸੈਂਟਰ ਵੱਲੋਂ ਅਸੀਂ ਮਾਫੀ ਮੰਗੀਏ, ਸੈਂਟਰ ਸਰਕਾਰ ਮਾਫੀ ਮੰਗੇ ਜੋ ਸਿੱਖਾਂ ਨਾਲ ਵਾਅਦੇ ਕੀਤੇ ਸੀ, ਜੋ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਸੀਗਾ। ਜੇ ਉਹਨਾਂ ਦੇ ਅੰਦਰ ਦਰਦ ਹੈ ਤੇ ਉਹਨਾਂ ਨੂੰ ਕਹਿਣਾ ਚਾਹੀਦਾ ਵਿਰੋਧੀ ਧਿਰ ਵਿੱਚ ਖੜੇ ਹੋ ਕੇ ਕਿ ਆਓ ਸਾਰੇ ਸੈਂਟਰ ਸਰਕਾਰ, ਅਸੀਂ ਸਰਕਾਰ ਵੱਲੋਂ ਹੀ ਹੋਇਆ ਸੀ ਨਾ, ਅੱਗੇ ਮਿਲਟਰੀ ਚੜ੍ਹੀ ਸੀ ਅਕਾਲ ਤਖਤ ਤੇ ਸਰਕਾਰ ਵੱਲੋਂ ਹੋਈ ਸੀ ਨਾ, ਤੇ ਇਹਨਾਂ ਨੂੰ ਕਹਿਣਾ ਚਾਹੀਦਾ ਕਿ ਮੇਰੇ ਦਾਦੀ ਨੇ ਜੋ ਕੀਤਾ, ਮੇਰੇ ਬਾਪ ਨੇ ਜੋ ਕੀਤਾ, ਉਹ ਬਹੁਤ ਜ਼ੁਲਮ ਸੀ। ਆਓ ਸਾਰੇ ਅੱਜ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਰਲ ਕੇ ਅਸੀਂ ਮਾਫੀ ਮੰਗੀਏ ਉਹਨਾਂ ਯੋਧਿਆਂ ਕੋਲੋਂ, ਉਹਨਾਂ ਸਿੱਖਾਂ ਕੋਲੋਂ ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਹੋਈਆਂ, ਔਰ ਇਹ ਪੰਜਾਬ ਦੀ, ਇਹ ਦੇਸ਼ ਦੀ ਧਰਤੀ ਜਿਹੜੀ ਹੈ ਅੱਜ ਸੁਰੱਖਿਅਤ।